ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਅੱਜ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਮਾਣੂਕੇ, ਜਿਹੜਾ ਕਿ ਬਹੁਤ ਵੱਡਾ ਹਲਕੇ ਦਾ ਸਭ ਤੋਂ ਵੱਡਾ ਨਗਰ ਆ ਮਾਣੂਕੇ ਗਿੱਲ, ਜਿਸ ਵਿੱਚ ਅੱਜ ਸਾਡੇ ਸਤਿਕਾਰਯੋਗ ਵੱਡੇ ਵੀਰ ਇਕੱਤਰ ਸਿੰਘ ਜੀ, ਜਿਹੜੇ ਕਿ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ 'ਚ ਖਾਸ ਕਰ ਮਨਜੀਤ ਸਿੰਘ ਐਮਐਲਏ ਨੂੰ ਬਣਾਉਣ ਲਈ ਵੱਡਾ ਯੋਗਦਾਨ ਇਹਨਾਂ ਦਾ ਸੀਗਾ, ਉਹ ਉਹ ਤੇ ਨਾਲ ਉਹਨਾਂ ਦੇ ਸਾਡੇ ਜਗਸੀਰ ਸਿੰਘ ਤੇ ਓਮਕਾਰ, ਜਿਹੜੇ ਕਿ ਕਾਂਗਰਸ ਛੱਡ ਕੇ ਤੇ ਉਹਨਾਂ ਦੇ ਨਾਲ ਅਠਾਈ ਪਰਿਵਾਰ, ਮਤਲਬ ਅਠਾਈ ਪਰਿਵਾਰ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਸ਼ਾਮਲ ਹੋਏ ਆ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਸਾਡੇ ਹਲਕਾ ਨਿਹਾਲ ਸਿੰਘ ਵਾਲੇ ਦੀ ਸਾਰੀ ਜਥੇਬੰਦੀ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ ਤੇ ਇਹਨਾਂ ਦਾ ਕੋਟਨ ਕੋਟਨ ਧੰਨਵਾਦ ਕਰਦਾ, ਤੇ ਮੈਂ ਇਹਨਾਂ ਨੂੰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਕੋਰ ਕਮੇਟੀ ਦੀ ਤਰਫੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਵਿੱਚ ਅੱਜ ਤੁਸੀਂ ਸ਼ਾਮਲ ਹੋਏ ਆ, ਪਰਿਵਾਰ ਦੇ ਵਿੱਚ ਵੱਡਾ ਵਾਧਾ ਹੋਇਆ। ਅੱਜ ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜੁਆਇਨਿੰਗ ਦਾ ਨਿਹਾਲ ਸਿੰਘ ਵਾਲੇ ਦਾ ਪ੍ਰੋਗਰਾਮ, ਇਹ ਅੱਜ ਇੱਕੀਵਾਂ ਪ੍ਰੋਗਰਾਮ ਆ, ਜਿਹੜੇ ਦੇ ਵਿੱਚ ਸਾਡੇ ਸਾਰੇ ਸਾਥੀਆਂ ਨੇ ਬੜਾ ਯੋਗਦਾਨ ਪਾਇਆ। ਅੱਜ ਦਾ ਇਹ ਜਿਹੜਾ ਸਮਾਗਮ ਕਰਾਉਣ ਦੇ ਵਿੱਚ ਸਾਡੇ ਸਤਿਕਾਰਯੋਗ ਸਰਕਲ ਪ੍ਰਧਾਨ ਰਾਮ ਸਿੰਘ ਜੀ ਤੇ ਪੁਰੀ ਸਾਹਿਬ ਪਾਲਾ ਜੀ, ਜਿਨ੍ਹਾਂ ਨੇ ਵੱਡੀ ਅਹਿਮ ਭੂਮਿਕਾ ਨਿਭਾਈ ਆ, ਤਾਂ ਇਹ ਪਰਿਵਾਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਮੈਂ ਮੋਗੇ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਹੋਣ ਦੇ ਨਾਤੇ ਇਹਨਾਂ ਨੂੰ ਅੱਜ ਜੁਆਇਨਿੰਗ ਕਰਾਉਣਾ ਤੇ ਇਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਉਣਾ ਵੀ ਪਾਰਟੀ ਦੇ ਵਿੱਚ ਤੁਹਾਡਾ ਬਣਦਾ ਮਾਣ ਸਤਿਕਾਰ ਤੇ ਅਹੁਦੇਦਾਰੀਆਂ ਸਾਰਿਆਂ ਨਾਲ ਰਾਏ ਕਰਕੇ ਦਿੱਤੀਆਂ ਜਾਣਗੀਆਂ। ਮੈਨੂੰ ਸਾਡੇ ਵੱਡੇ ਵੀਰ ਇਕੱਤਰ ਜੀ ਦੱਸ ਰਹੇ ਸੀ ਵੀ ਅਸੀਂ ਜਦੋਂ ਬੀਬੀਆਂ ਨੂੰ ਹਜ਼ਾਰ ਰੁਪਇਆ ਰੁਪਈਆ ਦੇਣ ਦੇ ਫਾਰਮ ਭਰਨੇ ਸੀ ਤੇ ਸਭ ਤੋਂ ਹਲਕੇ ਤੋਂ ਵੱਧ ਮੈਂ ਭਰੇ ਸੀ। ਇਹ ਕਹਿੰਦੇ ਇੰਨੀ ਮਿਹਨਤ ਕਰੀ ਇਹਨਾਂ ਨੇ, ਪਰ ਉਹ ਬੀਬੀਆਂ ਵੀ ਵਿਚਾਰੀਆਂ ਅੱਜ ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹਨਾਂ ਦਾ ਜਿਹੜੀ ਇੱਕ ਇੱਕ ਬੀਬੀ ਦਾ ਬਣਿਆ ਪਿਆ, ਉਹ ਵੀ ਤਰਸੀਆਂ ਪਈਆਂ। ਗੱਲ ਇਹ ਆ ਵੀ ਝੂਠ ਦੇ ਪਲੰਦੇ ਲੈ ਕੇ ਪਹਿਲਾਂ ਕਾਂਗਰਸ ਸਰਕਾਰ ਬਣ ਗਈ, ਉਹਦੇ ਵਿੱਚੋਂ ਕੱਢਣ ਪਾਉਣ ਨੂੰ ਕੁਛ ਨਹੀਂ ਨਿਕਲਿਆ, ਕਰਜ਼ਾ ਮਾਫੀ, ਘਰ ਘਰ ਨੌਕਰੀ, ਹੁਣ ਤਾਂ ਹੱਦਾਂ ਹੀ ਟੱਪ ਗਈਆਂ ਝੂਠ ਵਾਲੀਆਂ। ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਮਾੜੀ ਹੋਈ ਪਈ ਆ ਪੰਜਾਬ ਦੀ।
ਕੋਈ ਸੇਫ ਨਹੀਂਗਾ। ਮੇਰਾ ਖਿਆਲ ਆ, ਮੈਂ ਦਾਅਵੇ ਨਾਲ ਕਹਿ ਸਕਦਾ, ਕੁਛ ਇਹੋ ਜਿਹੇ ਪਰਿਵਾਰ ਆ ਜਿਹੜੀ ਕਿਸੇ ਨੂੰ ਦੱਸਦੇ ਨਹੀਂ ਵੀ ਆਪਦੇ ਪੈਸੇ ਪੂਸੇ ਦੇ ਕੇ ਆਪਦਾ ਟਾਈਮ ਲੰਘਾ ਰਹੇ ਆ। ਇਸ ਕਰਕੇ ਇਸ ਗੱਲਾਂ ਨਾਲ ਪੰਜਾਬ ਬਹੁਤ ਡਾਊਨ ਫਾਲ ਚਲਾ ਗਿਆ। ਅੱਜ ਕਰਜ਼ਾ ਲੈ ਕੇ ਤਾਂ ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ। ਕਿੱਥੇ ਖੜ ਗਿਆ ਪੰਜਾਬ ਸਾਡਾ? ਇਹ ਰੰਗਲਾ ਪੰਜਾਬ ਬਣਾਉਣ ਦੀ ਗੱਲ ਹੋਈ ਸੀ ਤੇ ਪੰਜਾਬ ਨੂੰ ਧੁੰਦਲਾ ਪੰਜਾਬ ਬਣਾ ਕੇ ਛੱਡਤਾ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਪਹਿਲਾਂ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਲਿਆਂਦਾ ਲੋਕਾਂ ਦੀਆਂ ਜ਼ਮੀਨਾਂ ਨੱਪਣ ਲਈ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਿਹਨਤ ਸਦਕਾ, ਧਰਨੇ ਲਾਉਣ ਸਦਕਾ ਉਹ ਕੈਂਸਲ ਹੋਇਆ ਨੋਟੀਫਿਕੇਸ਼ਨ। ਹੁਣ ਤੁਹਾਡੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਹੜ੍ਹਾਂ ਦੀ ਮਾਰ ਇੱਕੀ ਸੌ ਪਿੰਡ ਆਈ, ਜਿਹਦੇ ਵਿੱਚ ਚਾਰ ਲੱਖ ਏਕੜ ਜ਼ਮੀਨ ਜਿਹੜੀ ਕਿ ਫਸਲ ਤਬਾਹ ਹੋ ਗਈ, ਪਸ਼ੂ ਡੰਗਰਾਂ ਦਾ ਨੁਕਸਾਨ ਹੋ ਗਿਆ। ਉਹ ਵੀ ਇਹਨਾਂ ਦੀ ਨਲਾਇਕੀ ਦੀ ਵਜ੍ਹਾ ਨਾਲ ਹੜ੍ਹ ਆਏ ਆ। ਜੇ ਪਾਣੀ ਨੂੰ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਂਦਾ ਤਾਂ ਸ਼ਾਇਦ ਇਹ ਨੌਬਤ ਨਾ ਹੀ ਆਉਂਦੀ। ਇਹਨਾਂ ਦੀ ਇਸ ਨਲਾਇਕੀ ਦੀ ਵਜ੍ਹਾ ਨਾਲ ਸਾਰੇ ਪੰਜਾਬ 'ਚ ਹੜ੍ਹ ਆਏ ਤੇ ਅੱਜ ਪੰਜਾਬ ਤਰਾਹੀ ਤਰਾਹੀ ਕਰ ਰਿਹਾ, ਕਿਹੜੇ ਪਾਸੇ ਪੰਜਾਬ ਚਲਾ ਗਿਆ। ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ। ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਉਹ ਮੁੱਖ ਮੰਤਰੀ ਬਣ, ਤਾਂ ਕਿ ਜਿਹੜੇ ਪੰਜਾਬ ਦੇ ਵਿਕਾਸ ਦੇ ਕਾਰਜ, ਜਿਹੜੇ ਕਿ ਅੱਗੇ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਤੇਸੀਆਂ ਕਰੰਡੀਆਂ ਖੜਕਦੀਆਂ ਰਹਿੰਦੀਆਂ, ਸੜਕਾਂ ਬਣਦੀਆਂ ਰਹਿੰਦੀਆਂ, ਅੱਜ ਕੋਈ ਸੜਕ ਨਹੀਂ ਬਣ ਰਹੀ, ਟੋਏ ਟਿੱਬੇ ਬੁਰੇ ਹਾਲ ਆ। ਮੇਰਾ ਕਹਿਣ ਦਾ ਭਾਵ ਵੀ ਜਿੰਨੇ ਵੀ ਕਾਰਜ ਅਕਾਲੀ ਦਲ ਦੀ ਸਰਕਾਰ ਵੇਲੇ ਚੱਲੇ ਸੀ ਉਹ ਬੰਦ ਪਏ ਆ, ਉਹਨਾਂ ਨੂੰ ਚਲਾਇਆ ਜਾਵੇ। ਮੈਂ ਫਿਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਡੀ ਸਮੁੱਚੀ ਸਾਰੀ ਹੋਈ, ਮੈਂ ਸਾਡੇ ਜੀਤਪਾਲ ਰਣੀਆਂ ਜੀ, ਗੁਰਬਖਸ਼ ਰਣੀਆਂ ਜੀ ਸਰਕਲ ਪ੍ਰਧਾਨ, ਰਾਮ ਸਿੰਘ ਜੀ ਸਰਕਲ ਪ੍ਰਧਾਨ, ਬਲਕਰਨ ਸਿੰਘ ਜੀ ਤੇ ਸਰਕਲ ਪ੍ਰਧਾਨ ਰੁਪਿੰਦਰ ਸਿੰਘ ਜੀ ਦਦਾਰੇ ਵਾਲਾ, ਤੇ ਮੈਂ ਸਾਰੇ ਹੀ ਸਾਡੇ ਪੂਰਨ ਪੱਤੋ, ਹੋਰ ਵੀ ਜਿੰਨੀ ਟੀਮ ਆ ਸਾਡੀ ਇੱਥੇ ਹਲਕੇ ਦੀ, ਬਲਦੇਵ ਸਿੰਘ ਸਰਪੰਚ ਜਿਨ੍ਹਾਂ ਦੇ ਬੇਟੇ ਪਰਮਿੰਦਰ ਜੀ ਜਿਹੜੇ ਕਿ ਸਾਡੇ ਕੋਰ ਕਮੇਟੀ ਮੈਂਬਰ ਆ, ਉਹ ਵੀ ਇੱਥੇ ਪਹੁੰਚੇ ਆ। ਮੈਂ ਸਾਰਿਆਂ ਦੀ ਤਰਫੋਂ ਫੇਰ ਸਾਰੇ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਹਾਡੀ ਹਮੇਸ਼ਾ ਚੜ੍ਹਦੀ ਕਲਾ ਰਹੂਗੀ। ਮੈਂ ਇਹ ਫੇਰ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਖੇਤਰੀ ਪਾਰਟੀ ਆਪਾਂ ਅੱਗੇ ਲਿਆਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਬਹੁਤ ਬਹੁਤ ਵੱਡਾ ਸੰਘਰਸ਼ ਕੀਤਾ ਸੀ। ਮੈਂ ਦਸ ਸਾਲ ਮੇਰੇ ਬੱਚਾ ਵਿੱਚ ਹੀ ਬਾਹਰ ਹੈ, ਦਸ ਸਾਲ ਮੈਂ ਉਹਨਾਂ ਕੋਲੇ ਨਹੀਂ ਗਿਆ, ਹਰ ਸਾਲ ਜਾਂਦਾ ਹੁੰਦਾ ਸੀ। ਮੈਂ ਪਾਰਟੀ ਲਈ ਬਹੁਤ ਵਰਕ ਕੀਤਾ, ਬਹੁਤ ਕੰਮ ਕੀਤਾ, ਪਰ ਪਾਰਟੀ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਚੋਂ ਇੱਕ ਦੋ ਵਾਅਦਿਆਂ ਤੋਂ ਬਿਨਾਂ ਬਾਕੀ ਸਾਰੇ ਖੋਖਲੇ ਸਾਬਤ ਹੋਏ ਆ ਜੀ। ਅਸੀਂ ਲੋਕਾਂ 'ਚ ਕਿਹੜਾ ਮੂੰਹ ਦਿਖਾਈਏ ਜਿਹੜੇ ਅਸੀਂ ਬੀਬੀਆਂ ਦੇ ਫਾਰਮ ਭਰੇ ਆ। ਅੱਜ ਸਾਨੂੰ ਅਗਲੇ ਪੁੱਛਦੇ ਪਿੰਡਾਂ 'ਚ ਘੇਰ ਕੇ ਵੀ ਦੱਸੋ ਤੁਸੀਂ ਯਾਰ ਕੀ ਕੀਤਾ। ਡੋਰ ਟੂ ਡੋਰ ਕਰਦੇ ਸੀ ਉਦੋਂ ਵੀ ਹਰ ਰੋਜ਼ ਕਿਤੇ ਨਾ ਕਿਤੇ ਜਿਹੜਾ ਜਾਣਾ ਲੋਕਾਂ ਨਾਲ ਵਾਅਦੇ ਕਰਕੇ ਆਉਣੇ ਵੀ ਤੁਹਾਡੇ ਯਾਰ ਘਰ ਬਣਾ ਕੇ ਦੇਵਾਂਗੇ, ਇਹ ਕਰਾਂਗੇ, ਪਾਰਟੀ ਵੀ ਇਹਨਾਂ ਤੁਹਾਨੂੰ ਆਹ ਸਹੂਲਤਾਂ ਮਿਲਣਗੀਆਂ, ਪਰ ਉਹ ਸਾਰਾ ਕੁਛ ਹੀ ਅੱਜ ਡਾਮਾਡੋਲ ਹੋਇਆ ਪਿਆ। ਸਾਡੇ ਜਿੰਨੇ ਵੀ ਪੁਰਾਣੇ ਵਰਕਰ ਹੈ ਉਹ ਸਾਰੇ ਤਕਰੀਬਨ ਘਰ ਬੈਠੇ ਆ ਜੀ। ਕੋਈ ਪੁੱਛ ਪੜਤਾਲ ਨਹੀਂ, ਕੋਈ ਪੁੱਛ ਗਿੱਛ ਨਹੀਂ, ਨਾ ਐਮ ਐਲ ਏ ਕੋਲੇ, ਨਾ ਅਸੀਂ ਕਿਸੇ ਦੀ ਇੱਕ ਪੀਆਂ ਦੀ ਬਦਲੀ ਨਹੀਂ ਕਰਾ ਸਕਦੇ ਜੀ। ਇਹਨਾਂ ਨੇ ਕੰਮ ਜਿਹੜੇ ਥੋੜ੍ਹੇ ਬਹੁਤੇ ਨਿੱਕੇ ਮੋਟੇ ਗਏ। ਸਾਡੇ ਪਿੰਡ ਦਾ ਇੱਕ ਟੀਚਰ ਸੀਗਾ, ਅੰਗਹੀਣ ਸੀ, ਉਹਦੀ ਬਦਲੀ ਹੋ ਗਈ ਧੂੜਕੋਟ ਦੀ। ਸਾਰੀ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਲਿਖਾ ਕੇ ਮੈਂ ਦੇ ਕੇ ਆ ਸਕੂਲ ਦੇ ਹਰੇ ਟੀਚਰਾਂ ਨੇ, ਪਰ ਸਾਡੀ ਉਹ ਬਦਲੀ ਮਨਜ਼ੂਰ ਉਹ ਹੀ ਹੋਈ ਗਿਆ ਸਾਡੀ। ਇਸ ਕਰਕੇ ਹੁਣ ਜਦੋਂ ਸਾਡੇ ਕੰਮ ਹੀ ਨਹੀਂ ਹੁੰਦੇਗੇ ਫਿਰ ਅਸੀਂ ਕੀ ਕਰਨਾ ਸੀ? ਉਹੀ ਸਾਡੀ ਜਿਹੜੀ ਮਾਂ ਪਾਰਟੀ ਸੀਗੀ, ਜਿਹੜੀ ਸਾਡੇ ਪਿਓ ਦਾਦੇ ਅਕਾਲੀ ਦਲ ਬਾਦਲ ਦੇ ਵਿੱਚ ਸੀ, ਅਸੀਂ ਉਸੇ ਪਾਰਟੀ ਨੂੰ ਦੁਬਾਰਾ ਵਾਪਸ ਆ ਰਹੇ ਹਾਂ ਜੀ।
ਜਿੰਨਾ ਬੀਬੀਆਂ ਦੇ ਫਾਰਮ ਭਰੇ ਸੀ, ਬੀਬੀਆਂ ਪੁੱਛਦੇ ਨਹੀਂ ਕਿ ਕਦੋਂ ਆਉਣਗੇ ਪੈਸੇ?
ਪੁੱਛਦੀਆਂ ਜੀ, ਉਹੀ ਤਾਂ ਕਹਿੰਦਾ, ਤਾਈ ਤਾਂ ਕਹਿੰਦੇ ਕਈ ਮੂੰਹ ਦਿਖਾਈ ਗਏ ਲੋਕਾਂ ਨੂੰ ਜਾ ਕੇ ਜੀ। ਉਹ ਮੇਰੇ ਕੋਲ ਪਿਆ ਥੱਬੇ ਪਿਆ ਫਾਰਮ ਜਿਹੜੇ ਭਰੇ ਸੀਗੇ ਜੀ।
ਤੇ ਪਰ ਉਹ ਕੋਈ ਹੈ ਹੀ ਨਹੀਂ, ਜਦੋਂ ਕਰਦੇ ਨਹੀਂ ਕੁਛ ਕਰਦੇ। ਇਸ ਕਰਕੇ ਹੁਣ ਤਾਂ ਹੀ ਉਦੋਂ ਲੋਕਾਂ ਨੇ ਵੀ ਇਹ ਗੱਲ ਕਹੀ ਸੀ ਵੀ ਜੇ ਇਹਨਾਂ ਨੇ ਕੰਮ ਕੀਤੇ ਤਾਂ ਆਪਾਂ ਪਾਰਟੀ ਨਾਲ ਖੜੇ ਆਂ ਤੇ ਗਾਂਹ ਨੂੰ ਵੀ ਜਿਤਾਵਾਂਗੇ। ਪਰ ਜੇ ਇਹਨਾਂ ਨੇ ਆਪਣੇ ਜਿਹੜੇ ਪੰਜ ਸਾਲਾਂ ਨੂੰ ਦਿੱਤੇ, ਪੰਜ ਸਾਲ 'ਚ ਇਹਨਾਂ ਨੇ ਕੋਈ ਉਹੋ ਜਿਹੇ ਕੰਮ ਨਹੀਂ ਕੀਤੇ ਆਪਣੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ, ਤੇ ਫਿਰ ਆਪਾਂ ਆਪਦਾ ਵਾਪਸ ਆਪਣੀ ਉਸੇ ਪਾਰਟੀ ਚਲੇ ਜਾਵਾਂਗੇ।
ਦੋ ਹਜ਼ਾਰ ਸਤਾਈ ਦੇ ਕੀ ਲੱਗਦਾ ਸਮੀਕਰਨ, ਕੀ ਲੱਗਦਾ ਦੋ ਹਜ਼ਾਰ ਸਤਾਈ ਚ ਕਿਸ ਤਰ੍ਹਾਂ ਦੀ ਫਾਈਟ ਰਹੂਗੀ?
ਸਤਾਈ ਦੇ ਵਿੱਚ ਹੀ ਆਮ ਆਦਮੀ ਪਾਰਟੀ ਤਾਂ ਨਹੀਂ ਆਉਂਦੀ। ਬਾਕੀ ਪਾਰਟੀਆਂ ਜਿਵੇਂ ਹੈਗੀਆਂ, ਕੋਸ਼ਿਸ਼ ਹੈਗੀ ਆ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਚੰਗੇ ਕੰਮ ਕੀਤੇ। ਉਧਰ ਹੜ੍ਹ ਹੜ੍ਹਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਕਿੰਨਾ ਪੈਸਾ ਵੰਡਿਆ, ਬਹੁਤ ਕੰਮ ਕਰਦੇ ਆ ਪਹਿਲਾਂ ਤੋਂ ਵੀ। ਜਿਵੇਂ ਸਾਡੇ ਬੋਰ ਸੀਗੇ, ਮ- ਮੋਟਰਾਂ ਦੇ ਕਨੈਕਸ਼ਨ ਆਮ ਮਿਲਦੇ ਹੁੰਦੇ ਸੀਗੇ, ਤੇ ਸਾਡੇ ਜਿਹੜੇ ਟਰੈਕਟਰ ਸੀਗੇ ਇਹਨਾਂ ਨੂੰ ਕਿਹਾ ਸੀ ਵੀ ਜੱਟ ਦਾ ਗੱਡਾ, ਇਹਦਾ ਚਲਾਨ ਨਹੀਂ ਹੋਊਗਾ। ਇਹੋ ਜਿਹੇ ਪੁਰਾਣੀਆਂ ਗੱਲਾਂ ਸਾਨੂੰ ਬਹੁਤ ਯਾਦ ਆਉਂਦੀਆਂ, ਜਿਹੜੀਆਂ ਗੱਲਾਂ ਮ, ਵੱਡੇ ਬਾਦਲ ਸਾਹਿਬ ਕਰਕੇ ਗਏ ਤੇ ਸੁਖਬੀਰ ਸਿੰਘ ਬਾਦਲ ਵੀ ਕਰ ਰਹੇ ਜੀ।
ਲੱਗਦਾ ਕਿ ਜਿਹੜੀ ਅਹ, ਥਾਣੇ ਕਚਹਿਰੀਆਂ ਜਦੋਂ ਜਾਂਦੇ ਸੀਗੇ, ਪੰਚ ਮੈਂਬਰ ਸਾਹਿਬਾਨ ਜਾਂਦੇ, ਅਕਾਲੀ ਦਲ ਸਰਕਾਰ ਮੌਕੇ ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਪੁੱਛਗਿੱਛ ਹੁੰਦੀ ਸੀਗੀ, ਤੇ ਹੁਣ ਜਿਹੜਾ ਫਰਕ ਪਿਆ ਉਸ?
ਹਾਂਜੀ। ਨਹੀਂ, ਹੁਣ ਸਾਨੂੰ ਕੋਈ ਪੁੱਛਦਾ ਨਹੀਂ ਜੀ ਉੱਥੇ। ਜੇ ਜਾਂਦੇ ਆ, ਕੋਈ ਕਹਿੰਦੇ ਬਾਹਰ ਖੜੇ ਰਹੋ, ਜਦ ਅੰਦਰ ਪਰਚੀ ਵੀ ਭੇਜੀ ਦੀ ਹੈ, ਨਹੀਂ ਕੋਈ ਗੱਲ ਸੁਣਦੇ ਜੀ। ਪਰ ਜੇ ਇਹ ਅਸੀਂ ਮਨਜੀਤ ਸਿੰਘ ਨੂੰ ਕਿਹਾ ਸੀ ਵੀ ਜੇ ਤੁਸੀਂ ਸਾਡੇ ਕੰਮ ਅਸੀਂ ਨੇ ਕੰਮ ਕੀਤੇ ਆ, ਸਾਡੇ ਨਾਂ ਦੀਆਂ ਲਿਸਟਾਂ ਬਣਾ ਕੇ S H O, S D M ਸਾਰਿਆਂ ਦੇ ਮੇਜ਼ਾਂ ਤੇ ਭੇਜੋ ਤੇ ਜਦੋਂ ਅਸੀਂ ਜਾ ਕੇ ਸਾਡੇ ਕੰਮ ਹੋਣ। ਪਰ ਨਹੀਂ, ਨਾ ਹੀ ਸਾਨੂੰ ਅੱਜ ਤੱਕ ਕੋਈ ਆਇਡੈਂਟੀ ਕਾਰਡ ਬਣਾ ਕੇ ਦਿੱਤਾ ਇਹਨਾਂ ਨੇ, ਨਾ ਹੀ ਸਾਨੂੰ ਕੋਈ ਹੋਰ ਕਾਰਡ ਬਣਾ ਕੇ ਦਿੱਤਾ ਤੇ ਨਾ ਹੀ ਸਾਡੀ ਕੋਈ ਪੁੱਛ ਗਿੱਛ ਹੈ ਜੀ ਕਿਤੇ।